ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਰੂਰੀ ਗੱਲ ਹੈ ਜੋ ਸਾਂਝੀ ਕਰਨ ਲੱਗਿਆ ਹਾਂ। ਬੀਤੀ ਦਿਨੀ ਇੱਕ ਜੋ ਪਿੰਡ ਹੈ ਮੁੰਡੋ ਸੰਗਤੀਆਂ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ, ਉਸ ਜਿਹੜੀ ਪਿੰਡ ਦੀ ਸਮੁੱਚੀ ਸੰਗਤ ਵੱਲੋਂ ਇੱਕ ਮਤਾ ਪਾਇਆ ਗਿਆ ਸੀ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ, ਜਿਸ ਦੇ ਬਾਬਤ ਮਾਣਯੋਗ ਪੰਜਾਬ ਅਤੇ ਹਰਿਆਣਾ HIGH COURT ਵਿਖੇ ਜੋ ਰਿਟ ਵੀ ਦਾਇਰ ਹੋਈ ਸੀ ਤੇ ਜੋ ਪਿੰਡ ਵਾਸੀ ਨੇ ਸਰਦਾਰ ਜਗਮੋਹਨ ਸਿੰਘ ਜੀ ਖਾਲਸਾ ਅਤੇ ਸਰਦਾਰ ਗੁਰਿੰਦਰ ਸਿੰਘ ਜੀ ਖਾਲਸਾ, ਇਹਨਾਂ ਵੱਲੋਂ ਜਦੋਂ ਕਿ ਪਿੰਡ ਨੇ ਇਹਨਾਂ ਨੂੰ ਹਮਾਇਤ ਦਿੱਤੀ ਸੀ ਵੀ ਤੁਸੀਂ ਮਾਨਯੋਗ HIGH COURT ਵਿਖੇ ਸਾਡੇ ਵੱਲੋਂ ਆਪਦਾ ਪੱਖ ਰੱਖ ਸਕਦੇ ਹੋ, ਤਾਂ ਉਸ ਜੋ ਪੀਆਈਐਲ ਦਾਇਰ ਹੋਈ ਸੀ ਪਿੰਡ ਦੇ ਖਿਲਾਫ, ਪਿੰਡ ਵਾਸੀਆਂ ਦੇ ਖਿਲਾਫ, ਉਸ ਦੇ ਵਿੱਚ ਜਦੋਂ ਮਾਨਯੋਗ HIGH COURT ਵਿਖੇ ਪੱਖ ਰੱਖਿਆ ਤਾਂ ਉਸ ਦਾ ਜੋ ਮਾਨਯੋਗ HIGH COURT ਦਾ ਰੁਖ ਹੈ ਅਤੇ ਜੋ ਆਰਡਰ ਹੈ ਉਹ ਜੋ ਮਾਨਯੋਗ HIGH COURT ਵੱਲੋਂ ਜਾਰੀ ਹੋਇਆ, ਤਾਂ ਉੱਥੇ ਇਸ ਆਰਡਰ ਬਾਬਤ ਕੁਝ ਲੋਕਾਂ ਵੱਲੋਂ, ਕੁਝ ਹੋਰ ਵਕੀਲ ਸਾਹਿਬਾਨਾਂ ਵੱਲੋਂ, ਕੁਝ ਪੱਤਰਕਾਰਾਂ ਵੱਲੋਂ ਬੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ। ਬੜੀਆਂ ਝੂਠੀਆਂ ਅਫਵਾਹਾਂ ਜੋ ਹੈਗੀਆਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ ਤੇ ਬਹੁਤ ਜ਼ਿਆਦਾ ਇੱਕ ਪੰਜਾਬ ਵਾਸੀਆਂ ਨੂੰ ਭੰਬਲ ਭੂਸੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇੱਥੇ ਇਹ ਗੱਲ ਜ਼ਾਹਿਰ ਕਰ ਦੇਣਾ ਚਾਹਣਾ ਹੈ ਵੀ ਮਾਨਯੋਗ HIGH COURT ਵੱਲੋਂ ਪਿੰਡ ਮੁੰਡੋ ਸੰਗਤੀਆਂ ਦੇ ਖਿਲਾਫ, ਪਿੰਡ ਵਾਸੀਆਂ ਦੇ ਖਿਲਾਫ ਜਾਂ ਪਿੰਡ ਦੇ ਨੰਬਰਦਾਰ ਜੋ ਹੈਗੇ ਨੇ ਜਿਨ੍ਹਾਂ ਦੇ ਸਾਈਨ ਸੀ ਮਤੇ ਦੇ ਉੱਪਰ, ਉਹਨਾਂ ਖਿਲਾਫ ਕੋਈ ਵੀ ਟਿੱਪਣੀ ਜਾਂ ਆਰਡਰ ਨਹੀਂ ਕੀਤਾ, ਨਾ ਹੀ ਪਿੰਡ ਵਾਸੀਆਂ ਦੇ ਖਿਲਾਫ ਕੋਈ ਇਹੋ ਜਿਹੀ ਗੱਲ ਕੀਤੀ ਹੈ ਤੇ ਨਾ ਹੀ ਕੋਈ ਐਸੀ ਗੱਲ। ਤਾਂ ਬੇਨਤੀ ਹੈ ਵੀ ਆਪਾਂ ਇਹਨਾਂ ਸਾਰੀਆਂ ਅਫਵਾਹਾਂ ਤੋਂ ਟਲੀਏ ਅਤੇ ਬਚੀਏ ਅਤੇ ਜਿਹੜੇ ਵਕੀਲ ਸਾਹਿਬਾਨ ਅਤੇ ਕੁਝ ਪੱਤਰਕਾਰ ਮਾਨਯੋਗ HIGH COURT ਦੇ ਆਰਡਰਾਂ ਦੇ ਬਾਰੇ ਝੂਠੀਆਂ ਅਫਵਾਹਾਂ ਫੈਲਾਉਂਦੇ ਨੇ ਇਸ ਕੇਸ ਦੇ ਰਿਗਾਰਡਿੰਗ, ਮੁੰਡੋ ਸੰਗਤੀਆਂ ਪਿੰਡ ਦੇ ਰਿਗਾਰਡਿੰਗ, ਪ੍ਰਵਾਸੀਆਂ ਵਾਲੇ ਕੇਸ ਦੇ ਰਿਗਾਰਡਿੰਗ, ਤਾਂ ਉਸ ਦੇ ਬਾਬਤ ਅਸੀਂ ਜੋ ਅਦਾਲਤ ਦੇ ਵਿੱਚ ਚਾਰ ਚਾਰਾਜੋਈ ਕਰਕੇ ਉਹਨਾਂ ਤੇ ਜੋ ਕਾਰਵਾਈ ਹੈ, ਕਾਨੂੰਨੀ ਕਾਰਵਾਈ ਹੈ, ਉਹ ਵੀ ਕਰਾਵਾਂਗੇ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਰੂਰੀ ਗੱਲ ਹੈ ਜੋ ਸਾਂਝੀ ਕਰਨ ਲੱਗਿਆ ਹਾਂ। ਬੀਤੀ ਦਿਨੀ ਇੱਕ ਜੋ ਪਿੰਡ ਹੈ ਮੁੰਡੋ ਸੰਗਤੀਆਂ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ, ਉਸ ਜਿਹੜੀ ਪਿੰਡ ਦੀ ਸਮੁੱਚੀ ਸੰਗਤ ਵੱਲੋਂ ਇੱਕ ਮਤਾ ਪਾਇਆ ਗਿਆ ਸੀ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ, ਜਿਸ ਦੇ ਬਾਬਤ ਮਾਣਯੋਗ ਪੰਜਾਬ ਅਤੇ ਹਰਿਆਣਾ HIGH COURT ਵਿਖੇ ਜੋ ਰਿਟ ਵੀ ਦਾਇਰ ਹੋਈ ਸੀ ਤੇ ਜੋ ਪਿੰਡ ਵਾਸੀ ਨੇ ਸਰਦਾਰ ਜਗਮੋਹਨ ਸਿੰਘ ਜੀ ਖਾਲਸਾ ਅਤੇ ਸਰਦਾਰ ਗੁਰਿੰਦਰ ਸਿੰਘ ਜੀ ਖਾਲਸਾ, ਇਹਨਾਂ ਵੱਲੋਂ ਜਦੋਂ ਕਿ ਪਿੰਡ ਨੇ ਇਹਨਾਂ ਨੂੰ ਹਮਾਇਤ ਦਿੱਤੀ ਸੀ ਵੀ ਤੁਸੀਂ ਮਾਨਯੋਗ HIGH COURT ਵਿਖੇ ਸਾਡੇ ਵੱਲੋਂ ਆਪਦਾ ਪੱਖ ਰੱਖ ਸਕਦੇ ਹੋ, ਤਾਂ ਉਸ ਜੋ ਪੀਆਈਐਲ ਦਾਇਰ ਹੋਈ ਸੀ ਪਿੰਡ ਦੇ ਖਿਲਾਫ, ਪਿੰਡ ਵਾਸੀਆਂ ਦੇ ਖਿਲਾਫ, ਉਸ ਦੇ ਵਿੱਚ ਜਦੋਂ ਮਾਨਯੋਗ HIGH COURT ਵਿਖੇ ਪੱਖ ਰੱਖਿਆ ਤਾਂ ਉਸ ਦਾ ਜੋ ਮਾਨਯੋਗ HIGH COURT ਦਾ ਰੁਖ ਹੈ ਅਤੇ ਜੋ ਆਰਡਰ ਹੈ ਉਹ ਜੋ ਮਾਨਯੋਗ HIGH COURT ਵੱਲੋਂ ਜਾਰੀ ਹੋਇਆ, ਤਾਂ ਉੱਥੇ ਇਸ ਆਰਡਰ ਬਾਬਤ ਕੁਝ ਲੋਕਾਂ ਵੱਲੋਂ, ਕੁਝ ਹੋਰ ਵਕੀਲ ਸਾਹਿਬਾਨਾਂ ਵੱਲੋਂ, ਕੁਝ ਪੱਤਰਕਾਰਾਂ ਵੱਲੋਂ ਬੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ। ਬੜੀਆਂ ਝੂਠੀਆਂ ਅਫਵਾਹਾਂ ਜੋ ਹੈਗੀਆਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ ਤੇ ਬਹੁਤ ਜ਼ਿਆਦਾ ਇੱਕ ਪੰਜਾਬ ਵਾਸੀਆਂ ਨੂੰ ਭੰਬਲ ਭੂਸੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇੱਥੇ ਇਹ ਗੱਲ ਜ਼ਾਹਿਰ ਕਰ ਦੇਣਾ ਚਾਹਣਾ ਕਿ ਮਾਨਯੋਗ HIGH COURT ਵੱਲੋਂ ਪਿੰਡ ਮੁੰਡੋ ਸੰਗਤੀਆਂ ਦੇ ਖਿਲਾਫ, ਪਿੰਡ ਵਾਸੀਆਂ ਦੇ ਖਿਲਾਫ ਜਾਂ ਪਿੰਡ ਦੇ ਨੰਬਰਦਾਰ ਜੋ ਹੈਗੇ ਨੇ, ਜਿਨ੍ਹਾਂ ਦੇ ਸਾਈਨ ਸੀ ਮਤੇ ਦੇ ਉੱਪਰ, ਉਹਨਾਂ ਖਿਲਾਫ ਕੋਈ ਵੀ ਟਿੱਪਣੀ ਜਾਂ ਆਰਡਰ ਨਹੀਂ ਕੀਤਾ। ਨਾ ਹੀ ਪਿੰਡ ਵਾਸੀਆਂ ਦੇ ਖਿਲਾਫ ਕੋਈ ਇਹੋ ਜਿਹੀ ਗੱਲ ਕੀਤੀ ਹੈ ਤੇ ਨਾ ਹੀ ਕੋਈ ਐਸੀ ਗੱਲ। ਤਾਂ ਬੇਨਤੀ ਹੈ ਵੀ ਆਪਾਂ ਇਹਨਾਂ ਸਾਰੀਆਂ ਅਫਵਾਹਾਂ ਤੋਂ ਟਲੀਏ ਅਤੇ ਬਚੀਏ ਅਤੇ ਜਿਹੜੇ ਵਕੀਲ ਸਾਹਿਬਾਨ ਅਤੇ ਕੁਝ ਪੱਤਰਕਾਰ ਮਾਨਯੋਗ HIGH COURT ਦੇ ਆਰਡਰਾਂ ਦੇ ਬਾਰੇ ਝੂਠੀਆਂ ਅਫਵਾਹਾਂ ਫੈਲਾਉਂਦੇ ਨੇ ਇਸ ਕੇਸ ਦੇ ਰਿਗਾਰਡਿੰਗ, ਮੁੰਡੋ ਸੰਗਤੀਆਂ ਪਿੰਡ ਦੇ ਰਿਗਾਰਡਿੰਗ, ਪ੍ਰਵਾਸੀਆਂ ਵਾਲੇ ਕੇਸ ਦੇ ਰਿਗਾਰਡਿੰਗ, ਤਾਂ ਉਸ ਦੇ ਬਾਬਤ ਅਸੀਂ ਜੋ ਅਦਾਲਤ ਦੇ ਵਿੱਚ ਚਾਰ ਚਾਰਾਜੋਈ ਕਰਕੇ ਉਹਨਾਂ ਤੇ ਜੋ ਕਾਰਵਾਈ ਹੈ, ਕਾਨੂੰਨੀ ਕਾਰਵਾਈ ਹੈ, ਉਹ ਵੀ ਕਰਾਵਾਂਗੇ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।